ਜਿਹੜੇ ਬੁਖਲਾਏ ਹੋਏ ਨੇ, ਜਿਨ੍ਹਾਂ ਦੀ ਕੋਈ ਆਧਾਰ ਨਹੀਂਗਾ, ਜਿਨ੍ਹਾਂ ਦੀਆਂ ਜ਼ਮਾਨਤਾਂ ਦੋ ਵਾਰ ਜ਼ਬਤ ਹੋ ਗਈਆਂ, ਮੈਂ ਨਾਮ ਲੈਣਾ ਵੀ ਮੁਨਾਸਬ ਨਹੀਂ ਸਮਝਦਾ, ਜਿਹਨੂੰ ਨਾ ਕੋਈ ਤਮੀਜ਼ ਆ ਗੱਲ ਕਰਨ ਦੀ, ਉਹਦੇ ਆਪਣੇ ਪਿਓ ਨੂੰ ਐਦਾਂ ਹੀ ਗਲਤ ਕੰਮ ਕਰਕੇ, ਕੁਦਰਤ ਤਾਂ ਇੱਥੇ ਹੀ ਆ, ਕਰਮਾਂ ਦਾ ਫਲ ਤਾਂ ਇੱਥੇ ਮਿਲ ਜਾਣਾ, ਉਹ ਬਿਮਾਰ ਪਿਆ ਵਾ, ਦਿਮਾਗ ਉਹਦਾ ਕੰਮ ਨਹੀਂ ਕਰਦਾ ਅੱਜ, ਲੇਕਿਨ ਪਰਚੇ ਤੋਂ ਬਗੈਰ ਤਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਔਰ ਗੁਰੂ ਤੇਗ ਬਹਾਦਰ ਸਾਹਿਬ ਵਾਲੇ ਗੁਰਪੁਰਬ ਵਾਲੇ ਦਾ ਲੱਖ ਲਾਹਨਤ ਉਹ ਤੁਹਾਡੇ ਬੋਕਰ ਵਾਲਿਓ, ਉਹ ਲੱਖ ਲਾਹਨਤ ਭਗਵੰਤ ਮਾਨ ਤੇਰੀ ਪੁਲਿਸ ਤੇ। ਔਰ ਸਰਾਸਰ ਝੂਠਾ ਪਰਚਾ, ਸਰਕਾਰੀ ਸਮਾਨ ਤਾਂ ਤੁਹਾਡਾ ਹੁਣ ਵੀ ਨਹੀਂ ਲੈ ਕੇ ਰਾਜੀ ਕੋਈ। ਤੁਹਾਡੇ ਤੁਹਾਡਾ ਨਾਂ ਤੁਸੀਂ ਦਿੱਤਾ ਨਾ ਹੜ੍ਹ ਪੀੜਤਾਂ ਨੂੰ ਅੱਜ ਤੱਕ ਜਿਹੜਾ ਹੈਗਾ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਕਿੱਲੇ ਦਾ ਮੁਆਵਜ਼ਾ ਦਿੱਤਾ ਸੀਗਾ, ਉਹ ਇੱਕ ਦੋ ਪੈਸੇ ਲੋਕਾਂ ਨੂੰ ਦੇ ਕੇ ਤੇ ਬੱਲੇ ਬੱਲੇ ਕਰਾਈ ਜਾਂਦੇ ਇਸ਼ਤਿਹਾਰ ਲਾ ਲਾ ਕੇ, ਜਿਵੇਂ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰਾ ਪੰਜਾਬ, ਸਾਰੇ ਖੰਭੇ, ਸਾਰੀਆਂ ਗਲੀਆਂ ਕੂਚੀਆਂ ਭਰੀਆਂ ਪਈਆਂ। ਪਬਲਿਸਿਟੀ ਕਰਨ ਤੋਂ ਇਲਾਵਾ ਤੁਹਾਨੂੰ ਕੋਈ ਕੰਮ ਹੈ ਇਸ ਸਰਕਾਰ ਨੂੰ ਕਿ ਕਿਸੇ ਤਰੀਕੇ ਨਾਲ ਬੋਕਰ ਦੀ ਪਿਆਸ ਬੁੱਝ ਜੇ ਬਦਲਾਖੋਰੀ ਦੀ? ਇਹਦੇ ਨਾਲੋਂ ਚੰਗਾ ਤੁਸੀਂ ਮੇਰੇ ਤੇ ਪਰਚੇ ਦਰਜ ਕਰ ਲਓ ਜਿਹੜੇ ਕਰਨੇ ਰਹੇਗੀ ਤੁਹਾਡੀ ਕੋਈ ਪੰਜ ਤੁਸੀਂ ਪਹਿਲਾਂ ਕੀਤੇ ਆ, ਅਗਰ ਤੁਹਾਡੀ ਅੱਗ ਨਹੀਂ ਬੁਝੀ ਹੋਰ ਪਰਚੇ ਦਰਜ ਕਰ ਲਓ, ਮੈਂ ਤਿਆਰ ਬੈਠਾ। ਕਿਉਂ ਖੜੇ ਹਾਂ ਅਸੀਂ? ਕਿਉਂਕਿ ਸਾਡੇ ਹਲਕਾ ਭੁਲੱਥ ਦੇ ਸੱਤ ਬੰਦਿਆਂ ਦੇ ਉੱਤੇ, ਜਿਨ੍ਹਾਂ ਚੋਂ ਦੋ ਵਿਅਕਤੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨਾਲ ਜੁੜੇ ਹੋਏ ਨੇ, ਹੈ ਉਹ ਮੇਰੇ ਵੀ ਮਿੱਤਰ ਅਜ਼ੀਜ਼ ਨੇ, ਸਾਡੇ ਛੋਟੇ ਭਰਾ ਨੇ, ਨਿਰਮਲ ਸਿੰਘ ਔਰ ਨਾਲ ਸਰਬਜੀਤ ਸਿੰਘ ਸੋਨੂ ਮੰਡ, ਔਰ ਨਾਲ ਮੇਰੇ ਕਾਂਗਰਸ ਪਾਰਟੀ ਦਾ ਇੱਕ ਬਹੁਤ ਸਿਰਕੱਢ ਲੀਡਰ ਆ, ਮਾਰਕੀਟ ਕਮੇਟੀ ਦਾ ਚੇਅਰਮੈਨ ਰਿਹਾ ਸਰਦਾਰ ਰਿਸ਼ਪਾਲ ਸਿੰਘ ਬੱਚਾ ਜੀ ਵੀ। ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਕਹਾਂ, ਸਾਡੇ ਇਲਾਕੇ ਦੇ ਲਗਭਗ ਵੱਡੇ ਕਾਰੋਬਾਰੀਆਂ ਵਪਾਰੀਆਂ ਚੋਂ ਆ, ਆੜਤ ਵੀ ਆ, ਮੈਰਿਜ ਪੈਲੇਸ ਵੀ ਆ, ਕੱਪੜੇ ਦਾ ਕੰਮ ਆ, ਤੇ ਬਹੁਤ ਵੱਡੇ ਸਮਾਜ ਸੇਵੀ ਆ। ਤੇ ਚਾਰ ਸਾਡੇ ਸਪੋਰਟਰਸ ਚੱਕੋ ਕੀ ਪਿੰਡ ਆ ਢਿਲਵਾਂ ਵਿੱਚ, ਸੱਤ ਬੰਦਿਆਂ ਦੇ ਖਿਲਾਫ ਕੀ ਪਰਚਾ ਦਰਜ ਕੀਤਾ ਜੀ? ਅਖੇ ਜਿਹੜਾ ਇਹਨਾਂ ਨੇ ਜਦੋਂ ਹੜ੍ਹ ਆਏ ਪੰਜਾਬ ਦੇ ਵਿੱਚ ਅੱਜ ਤੋਂ ਚਾਰ ਤਿੰਨ ਚਾਰ ਮਹੀਨੇ ਪਹਿਲਾਂ, ਜਿਹੜਾ ਹੜ੍ਹਾਂ ਦੇ ਵਿੱਚ ਸਮਾਨ ਸੀਗਾ ਇਹਨਾਂ ਨੇ ਸਰਕਾਰੀ ਸਮਾਨ ਚੋਰੀ ਕਰ ਲਿਆ ਜੀ। ਔਰ ਬੀਐਨਐਸ ਦਾ ਸੈਕਸ਼ਨ ਤਿੰਨ ਸੌ ਪੰਜ ਏ ਚੋਰੀ ਦਾ ਸੈਕਸ਼ਨ ਔਰ ਸਾਡੇ ਉਹਨਾਂ ਤੇ ਲਾਇਆ ਜਿਹੜੇ ਸਭ ਤੋਂ ਵੱਡੇ ਅਗਾਂਹ ਹੋ ਕੇ ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ, ਸਭ ਤੋਂ ਮੋਹਰੇ ਹੋ ਕੇ ਜਿਹੜਾ ਨਿਰਮਲ ਸਿੰਘ ਬਾਜਵਾ ਪਿੰਡ ਬ੍ਰਹਮਵਾਲ ਦੇ ਸਾਰੇ ਖੜੇ ਨੇ, ਬ੍ਰਹਮਵਾਲ ਦੀ ਸੰਗਤ ਵੀ ਖੜੀ ਆ, ਹੋਰ ਨਡਾਲੇ ਦੇ ਵੀ ਸਾਡੇ ਨਾਲ ਖੜੇ ਨੇ। ਸਭ ਤੋਂ ਵੱਧ ਮੋਹਰੇ ਹੋ ਕੇ ਨਿਰਮਲ ਸਿੰਘ ਬਾਜਵਾ ਨੇ ਹੜ੍ਹ ਪੀੜਤਾਂ ਦੀ ਮੇਰਾ ਖਿਆਲ ਦਿਨ ਰਾਤ ਸੁੱਤਾ ਹੀ ਉੱਥੇ ਮੰਡ ਵਿੱਚ ਜਾ ਕੇ ਦਰਿਆ ਦੇ ਵਿੱਚ ਜੀ। ਔਰ ਉਹਨਾਂ ਦੇ ਕਹਿਣ ਦੇ ਉੱਤੇ ਬਹੁਤ ਪੰਜਾਬ ਚੋਂ ਸਾਡੇ ਇਸ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਜਸਬੀਰ ਸਿੰਘ ਲਿੱਟਾਂ ਪਿੰਡ ਉਹਨਾਂ ਦਾ, ਮੇਰੇ ਗੁਆਂਢੀ ਨੇ, ਮੇਰੇ ਪਿਤਾ ਜੀ ਦੇ ਸਾਡੇ ਪੁਰਾਣੇ ਦੋਸਤ ਨੇ। ਉਹਨਾਂ ਸਾਰਿਆਂ ਨੇ ਮਿਲ ਕੇ ਸਾਰੇ ਪੰਜਾਬ ਚੋਂ ਰਾਸ਼ੀ ਮੰਗਾਈ, ਟਰਾਲੀਆਂ ਦੀਆਂ ਟਰਾਲੀਆਂ ਆਈਆਂ ਤੇ ਪਿੰਡਾਂ ਦੇ ਵਿੱਚ ਜਾ ਕੇ ਮੰਡ ਖੇਤਰ, ਕਿਉਂਕਿ ਸਾਡਾ ਦਰਿਆ ਬਿਆਸ ਦੇ ਨਾਲ ਲੱਗਦਾ, ਉਹਨਾਂ ਨੂੰ ਅਸੀਂ ਆਪਣੇ ਕੋਲੋਂ ਸਮਾਨ। ਔਰ ਜਿਹੜਾ ਰਛਪਾਲ ਸਿੰਘ ਬੱਚਾ ਜੀ ਵੀ ਤੇ ਪਰਚਾ ਦਰਜ ਹੋਇਆ ਨਾ, ਘੱਟੋ ਘੱਟ ਦਸ ਲੱਖ ਰੁਪਏ ਦਾ ਰਿਲੀਫ ਮਟੀਰੀਅਲ ਪ੍ਰੋਵਾਈਡ ਕੀਤਾ ਰਛਪਾਲ ਸਿੰਘ ਬੱਚਾ ਜੀ ਵੀ ਨੇ, ਪਸ਼ੂਆਂ ਵਾਸਤੇ, ਗਰੀਬਾਂ ਦੇ ਰਾਸ਼ਨ ਵਾਸਤੇ। ਆ ਹੁਣੇ ਤਾਜ਼ਾ ਲੱਖ ਰੁਪਇਆ ਉਹਨਾਂ ਨੇ ਮੇਰੇ ਨਾਲ ਜਾ ਕੇ ਮੰਡ ਵਿੱਚ ਜਿਹੜਾ ਕਣਕ ਦਾ ਬੀਜ ਸੀਗਾ, ਉਹ ਰਛਪਾਲ ਸਿੰਘ ਬੱਚਾ ਜੀ ਵੀ ਉਹਨਾਂ ਦੀ ਅਲ ਤਾਂ ਪਈ, ਉਹਨਾਂ ਦਾ ਪ੍ਰਭਾਵ। ਪਿਤਾ ਜੀ ਕਹਿੰਦੇ ਜਿਹੜਾ ਆਉਂਦਾ ਸੀ ਉਹਨਾਂ ਕਹਿੰਦੇ ਤੇਰੇ ਬੱਚੇ ਜੀਣ, ਐਡੇ ਵਧੀਆ ਆਦਮੀ ਨੇ। ਉਹਨਾਂ ਤੇ ਵੀ ਚੋਰੀ ਦਾ ਪਰਚਾ ਯਾਰੋ। ਔਰ ਕਰਵਾਇਆ ਕਿਹਨਾਂ ਨੇ ਆ? ਜਿਹੜੇ ਬੁਖਲਾਏ ਹੋਏ ਨੇ, ਜਿਨ੍ਹਾਂ ਦੀ ਕੋਈ ਆਧਾਰ ਨਹੀਂਗਾ, ਜਿਨ੍ਹਾਂ ਦੀਆਂ ਜ਼ਮਾਨਤਾਂ ਦੋ ਵਾਰ ਜ਼ਬਤ ਹੋ ਗਈਆਂ, ਮੈਂ ਨਾਮ ਲੈਣਾ ਵੀ ਮੁਨਾਸਬ ਨਹੀਂ ਸਮਝਦਾ, ਜਿਹਨੂੰ ਨਾ ਕੋਈ ਤਮੀਜ਼ ਆ ਗੱਲ ਕਰਨ ਦੀ, ਉਹਦੇ ਆਪਣੇ ਪਿਓ ਨੂੰ ਐਦਾਂ ਹੀ ਗਲਤ ਕੰਮ ਕਰਕੇ, ਕੁਦਰਤ ਤਾਂ ਇੱਥੇ ਹੀ ਆ, ਕਰਮਾਂ ਦਾ ਫਲ ਤਾਂ ਇੱਥੇ ਮਿਲ ਜਾਣਾ। ਉਹ ਬਿਮਾਰ ਪਿਆ ਵਾ, ਦਿਮਾਗ ਉਹਦਾ ਕੰਮ ਨਹੀਂ ਕਰਦਾ ਅੱਜ, ਲੇਕਿਨ ਪਰਚੇ ਤੋਂ ਬਗੈਰ ਤਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਔਰ ਗੁਰੂ ਤੇਗ ਬਹਾਦਰ ਸਾਹਿਬ ਵਾਲੇ ਗੁਰਪੁਰਬ ਵਾਲੇ ਦਾ ਲੱਖ ਲਾਹਨਤ ਉਹ ਤੁਹਾਡੇ ਬੋਕਰ ਵਾਲਿਓ, ਉਹ ਲੱਖ ਲਾਹਨਤ ਭਗਵੰਤ ਮਾਨ ਤੇਰੀ ਪੁਲਿਸ ਤੇ। ਔਰ ਸਰਾਸਰ ਝੂਠਾ ਪਰਚਾ। ਅਖੇ ਜੀ ਜਿਹੜਾ ਇਹਨਾਂ ਨੇ ਇੱਕ ਗੋਦਾਮ ਬਣਾਇਆ ਸੀਗਾ, ਉਹਦੇ ਵਿੱਚ ਸਰਕਾਰੀ ਸਮਾਨ ਪਾਇਆ ਗਿਆ, ਸਰਕਾਰੀ ਸਮਾਨ ਐਵੇਂ ਇੱਕ ਪਹਿਲਾਂ ਅੱਜ ਤੋਂ ਤਿੰਨ ਚਾਰ ਮਹੀਨੇ ਇੱਕ ਅਖੇ ਇੱਕ ਗੰਢ ਵਿੱਚ ਜੀਪੀਐਸ ਲੱਗੀ ਸੀ। ਕਿਸੇ ਯਾਰ ਪਸ਼ੂਆਂ ਨੂੰ ਅਚਾਰ ਦੇਣ ਵਾਲੀ ਕਿਸੇ ਗੰਢ ਵਿੱਚ ਜੀਪੀਐਸ ਲੱਗ ਸਕਦੀ ਹੈ? ਅਖੇ ਜੀ ਉਹਦੇ ਜੀਪੀਐਸ ਲੱਗੀ ਸੀ, ਉਹ ਗੰਢ ਫਿਰ ਨਡਾਲਿਓਂ ਤੁਰੀ ਪਤਾ ਨਹੀਂ ਕਿੱਧਰ ਰਮੀਦੀ ਚਲੇ ਗਈ, ਫਿਰ ਰਮੀਦੀ ਤੋਂ ਘੁੰਮ ਕੇ ਪਤਾ ਨਹੀਂ ਕਿੱਥੇ ਚਲੀ ਗਈ, ਤੇ ਫਿਰ ਉਹ ਚਲੀ ਗਈ ਮੰਡ ਵਿੱਚ। ਤੇ ਜਿਹੜੇ ਲੋਕਾਂ ਨੇ ਸਮਾਨ ਵੰਡਿਆ ਜੀ, ਇਹ ਸਰਕਾਰੀ ਸਮਾਨ ਹੀ ਵੰਡਿਆ ਜਾ ਰਿਹਾ ਸੀਗਾ। ਸਰਕਾਰੀ ਸਮਾਨ ਤਾਂ ਤੁਹਾਡਾ ਹੁਣ ਵੀ ਨਹੀਂ ਲੈ ਕੇ ਰਾਜੀ ਕੋਈ। ਤੁਹਾਡੇ ਤੁਹਾਡਾ ਨਾਂ ਤੁਸੀਂ ਦਿੱਤਾ ਨਾ ਹੜ੍ਹ ਪੀੜਤਾਂ ਨੂੰ ਅੱਜ ਤੱਕ ਜਿਹੜਾ ਹੈਗਾ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਕਿੱਲੇ ਦਾ ਮੁਆਵਜ਼ਾ ਦਿੱਤਾ ਸੀਗਾ, ਉਹ ਇੱਕ ਦੋ ਪੈਸੇ ਲੋਕਾਂ ਨੂੰ ਦੇ ਕੇ ਤੇ ਬੱਲੇ ਬੱਲੇ ਕਰਾਈ ਜਾਂਦੇ ਇਸ਼ਤਿਹਾਰ ਲਾ ਲਾ ਕੇ, ਜਿਵੇਂ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰਾ ਪੰਜਾਬ, ਸਾਰੇ ਖੰਭੇ, ਸਾਰੀਆਂ ਗਲੀਆਂ ਕੂਚੀਆਂ ਭਰੀਆਂ ਪਈਆਂ। ਪਬਲਿਸਿਟੀ ਕਰਨ ਤੋਂ ਇਲਾਵਾ ਤੁਹਾਨੂੰ ਕੋਈ ਕੰਮ ਹੈ ਇਸ ਸਰਕਾਰ ਨੂੰ? ਲੇਕਿਨ ਮੈਨੂੰ ਬੜਾ ਅਫਸੋਸ ਹੋਇਆ, ਮੈਂ ਤਾਂ ਥੋੜਾ ਲੇਟ ਪਹੁੰਚਿਆ। ਇਹਨਾਂ ਨੇ ਪਹਿਲਾਂ ਸਾਰੇ ਗੈਰਤਮੰਦ ਬੰਦਿਆਂ ਨੇ ਪਹਿਲਾਂ ਧਰਨਾ ਦਿੱਤਾ ਜੀ ਸੁਭਾਨਪੁਰ ਦਾ ਜਿਹੜਾ ਨਡਾਲੇ ਦੀ ਚੌਂਕੀ ਆ ਸਾਡੇ, ਕਿਉਂਕਿ ਦੋ ਬੰਦੇ ਗ੍ਰਿਫਤਾਰ ਕੀਤੇ ਨੇ, ਪੰਜ ਬੰਦਿਆਂ ਨੂੰ ਇਹਨਾਂ ਨੇ ਨਾਮਜ਼ਦ ਕੀਤਾ, ਸੱਤਾਂ ਨੂੰ ਟੋਟਲ ਇਹਦੇ ਚ ਨਾਮਜ਼ਦ ਕੀਤਾ। ਉਹਨਾਂ ਦੇ ਪਿੱਛੇ ਸਾਰੇ ਜਿਹੜੇ ਪਤਵੰਤੇ ਸੱਜਣ ਤੁਸੀਂ ਦੇਖ ਰਹੇ, ਇਹਨਾਂ ਨੇ ਜਾ ਕੇ ਉੱਥੇ ਮੁਜ਼ਾਹਰਾ ਕੀਤਾ। ਪੁਲਿਸ ਨੇ ਉਹਨਾਂ ਨੂੰ ਫਿਰ ਲਿਆ ਕੇ ਇੱਥੇ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ। ਹਲੇ ਅੰਦਰ ਸਾਡੇ ਬੰਦੇ ਦੋ ਅੰਦਰ ਜਿਹੜੇ ਨੇ, ਔਰ ਪੁਲਿਸ ਨੇ ਰਿਮਾਂਡ ਵੀ ਨਹੀਂ ਮੰਗਿਆ। ਫਿਰ ਚੋਰੀ ਕਾਹਦੀ ਹੋਈ ਜੀ? ਜੇ ਤੁਸੀਂ ਜੇ ਤੁਸੀਂ ਚੋਰੀ ਦਾ ਮਟੀਰੀਅਲ ਰਿਕਵਰ ਹੀ ਨਹੀਂ ਕਰਨਾ ਤੇ ਫਿਰ ਚੋਰੀ ਕਾਹਦੀ ਹੋਈ? ਕੋਈ ਰਿਮਾਂਡ ਨਹੀਂ ਮੰਗਿਆ, ਹੁਣ ਇਹਨਾਂ ਨੂੰ ਜੇਲ੍ਹ ਭੇਜ ਦੇਣ ਲੱਗੇ ਜੀ। ਬਸ ਕਿ ਕਿਸੇ ਤਰੀਕੇ ਨਾਲ ਬੋਕਰ ਦੀ ਪਿਆਸ ਬੁੱਝ ਜੇ ਬਦਲਾਖੋਰੀ ਦੀ। ਇਹਦੇ ਨਾਲੋਂ ਚੰਗਾ ਤੁਸੀਂ ਮੇਰੇ ਤੇ ਪਰਚੇ ਦਰਜ ਕਰ ਲਓ ਜਿਹੜੇ ਕਰਨੇ ਰਹੇਗੀ ਤੁਹਾਡੀ ਕੋਲ। ਪੰਜ ਤੁਸੀਂ ਪਹਿਲਾਂ ਕੀਤੇ ਆ, ਅਗਰ ਤੁਹਾਡੀ ਅੱਗ ਨਹੀਂ ਬੁਝੀ ਹੋਰ ਪਰਚੇ ਦਰਜ ਕਰ ਲਓ, ਮੈਂ ਤਿਆਰ ਬੈਠਾ। ਬਟ ਘੱਟੋ ਘੱਟ ਯਾਰ ਜਿਹੜੇ ਲੋਕ ਇਨਸਾਫ ਪਸੰਦ ਆ, ਉਹਦਾ ਨਿਰਮਲ ਸਿੰਘ ਦਾ ਬੇਟਾ ਖੜਾ ਮੇਰੇ ਲੱਗ ਗਿਆ, ਦੇਖੋ ਤੁਹਾਨੂੰ ਲੱਗਦਾ ਇਹ ਪਰਿਵਾਰ ਕੋਈ ਚੋਰਾਂ ਦਾ ਪਰਿਵਾਰ ਹੈ?
ਸਾਰੇ ਇੱਕ ਤੋਂ ਇੱਕ ਗੁਰੂ ਦੇ ਫਲਸਫੇ 'ਚ ਯਕੀਨ ਕਰਨ ਵਾਲੇ ਬੰਦੇ ਨੇ ਔਰ ਉਹਨਾਂ ਨੂੰ ਅੱਜ ਜਿਹੜਾ ਹੈ ਝੂਠੇ ਮੁਕੱਦਮੇ 'ਚ। ਮੈਂ ਸਾਰੀ ਦੁਨੀਆ 'ਚ ਬੈਠੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਜਿਹੜੀ ਪਾਰਟੀ ਆ ਨਾ, ਇਹ ਰੱਜ ਕੇ ਐਂਟੀ ਸਿੱਖ ਆ। ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਤਾਂ ਆਪਾਂ ਨੂੰ ਅ, ਇਸ਼ਤਿਹਾਰ ਤਾਂ ਲਾਤੇ ਨੇ। ਗੁਰੂ ਤੇਗ ਬਹਾਦਰ ਨੇ ਤਾਂ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਤਾਂ ਅ, ਅ, ਜਿਹੜੀ ਸੀ ਸ਼ਹਾਦਤ ਦਿੱਤੀ ਆ। ਤੇ ਅੱਜ ਉੱਥੇ ਵਿਧਾਨ ਸਭਾ 'ਚ ਮੈਂ ਕਿਹਾ ਮੈਨੂੰ ਦੋ ਮਿੰਟ ਦਾ ਟਾਈਮ ਦਿਓ, ਮੈਂ ਤੁਹਾਨੂੰ ਦੱਸਦਾ। ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਸੀਗਾ ਕਿ ਉਹ ਮਨੁੱਖੀ ਅਧਿਕਾਰਾਂ ਦਾ ਦੀ ਸਭ ਤੋਂ ਵੱਡੇ ਪੈਰੋਕਾਰ ਸੀ ਉਸ ਸਦੀ ਦੇ, ਤੇ ਉਹਨਾਂ ਨੇ ਤਸ਼ੱਦਦ ਤੇ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦਿੱਤੀ। ਤੇ ਤੁਸੀਂ ਦੱਸੋ ਮੈਨੂੰ, ਪੰਜਾਬ ਦੇ ਵਿੱਚ ਕੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਨੂੰ ਲਾਗੂ ਕੀਤਾ ਕਿ ਉਹਦੇ ਉਲਟ ਚੱਲ ਰਹੇ ਹੋ? ਸੌ ਪਰਸੈਂਟ ਉਲਟ ਚੱਲ ਰਹੇ ਨੇ। ਅੱਜ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਹੈ, ਨਿਰਦੋਸ਼ ਲੋਕਾਂ ਨੂੰ ਮਾਰਿਆ ਜਾਂਦਾ। ਅੱਜ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਦੂਜੇ ਸੂਬਿਆਂ 'ਚ ਭੇਜਿਆ ਹੋਇਆ। ਅੱਜ ਪੰਜਾਬ ਦੇ ਵਿੱਚ ਜਿਹੜਾ ਪੰਜਾਬ 'ਚੋਂ ਮਾੜੀ ਜਿਹੀ ਕੋਈ ਅ, ਅ, ਕੋਈ ਵਿਰੋਧ ਕਰਦਾ, ਉਹਦੇ ਤੇ ਝੂਠੇ ਪਰਚੇ, ਜੇਲ੍ਹਾਂ, ਕੁੱਟ ਮਾਰ, ਮਲਟੀਪਲ ਕੇਸਸ, ਆਪੋਜੀਸ਼ਨ 'ਚ ਕੋਈ ਬੋਲਦਾ ਉਹਦੇ ਤੇ ਪਰਚੇ। ਔਰ ਇਹ ਪਰਚਿਆਂ ਦੀ ਪੋਲਿਟਿਕਸ ਅੱਜ ਤੇਰਾਂ ਹਜ਼ਾਰ ਪਿੰਡਾਂ ਤੱਕ, ਗਲੀਆਂ ਕੂਚਿਆਂ ਤੱਕ, ਥੱਲੇ ਤੱਕ ਲੈ ਆਏ ਨੇ। ਬਹੁਤ ਜ਼ਿਆਦਾ ਦੁੱਖ ਹੋਇਆ ਮੈਨੂੰ। ਮੈਂ ਚੰਡੀਗੜ੍ਹ, ਕਿਉਂਕਿ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਅਨੰਦਪੁਰ ਸਾਹਿਬ ਰਾਤ ਖਤਮ ਹੋਇਆ, ਸ਼ਾਮੀਂ ਮੈਂ ਸਿੱਧਾ ਆਪਣੇ ਚੰਡੀਗੜ੍ਹ ਗਿਆ ਤੇ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਤੁਰੰਤ ਇੱਥੇ ਪਹੁੰਚਾ, ਕਿਉਂਕਿ ਇਹ ਸਾਰੇ ਮੇਰੇ ਬਹੁਤ ਸਤਿਕਾਰਯੋਗ ਨੇ। ਭਾਰਤੀ ਕਿਸਾਨ ਯੂਨੀਅਨ ਜਿਹੜੀ ਆ, ਉਹ ਤੁਹਾਨੂੰ ਪਤਾ ਕਿ ਚਾਹੇ ਉਹ ਕੋਈ ਫੈਕਸ਼ਨ ਹੈ, ਸਾਰੇ ਹੀ ਲੁਕਾਈ ਦੀ ਸੇਵਾ ਕਰ ਰਹੇ, ਸਾਰੇ ਕਿਸਾਨਾਂ ਦੀ ਸੇਵਾ ਕਰ ਰਹੇ, ਸਾਰੇ ਲੋਕਾਂ ਦੀ ਸੇਵਾ ਕਰਦੇ। ਇਹ ਤਾਂ ਝੰਡਾ ਚੱਕਦੇ ਨੇ ਜ਼ੁਲਮ ਦੇ ਖਿਲਾਫ, ਇਹ ਤਾਂ ਝੰਡਾ ਚੱਕਦੇ ਲੋਕਾਂ ਦੀ ਮਦਦ ਦੇ ਵਾਸਤੇ, ਤੇ ਤੁਸੀਂ ਇਹਨਾਂ ਦੇ ਝੰਡੇ ਦੇ ਉੱਤੇ ਚੋਰੀ ਦੇ ਪਰਚੇ ਦਰਜ ਕੀਤੇ ਯਾਰ। ਸਾਡੇ ਕਾਂਗਰਸ ਦੇ ਲੀਡਰ ਰਛਪਾਲ ਸਿੰਘ ਬੱਚਾ ਜੀ ਵੀ ਜਿਹੜੇ ਇੱਕ ਖਾਨਦਾਨੀ ਬੰਦੇ ਨੇ, ਉਹਦੇ ਤੇ ਚੋਰੀ ਦਾ ਪਰਚਾ ਦਰਜ ਕੀਤਾ, ਜਿਹੜਾ ਦਸ ਲੱਖ ਰੁਪਇਆ ਅ, ਇਸ ਫਲੱਡ ਰਿਲੀਫ ਘੱਟੋ ਘੱਟ ਕਹਿ ਰਿਹਾ, ਇਹ ਤੋਂ ਵੱਧ ਸ਼ਾਇਦ ਉਹਨਾਂ ਦੇ ਪਰਿਵਾਰ ਨੇ ਕੰਟਰੀਬਿਊਟ ਕੀਤਾ ਹੋਊਗਾ। ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਮਾੜੀ ਹਰਕਤ ਕੀਤੀ ਹੈ ਔਰ ਕਰਮਾਂ ਦਾ ਫਲ ਇੱਥੇ ਮਿਲ ਜਾਣਾ ਭਾਈ ਸਾਹਿਬ ਸਾਰਿਆਂ ਨੂੰ। ਜਿਹੜੇ ਜਿਹੜੇ ਕੰਮ ਗ- ਗਲਤ ਕਰ ਰਹੇ ਨੇ, ਇੱਥੇ ਹੀ ਮਿਲਣਾ ਵਾ। ਇਸੇ ਧਰਤੀ ਤੇ ਜਾਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਆਉਂਦਾ, ਲੇਕਿਨ ਸ਼ਾਇਦ ਸਬਕ ਨਹੀਂ ਸਿੱਖ ਰਹੇ। ਅਗਰ ਕੋਈ ਇਨਸਾਫ ਦਾ ਅ, ਮਾੜਾ ਮੋਟਾ ਕਿਸੇ ਨੂੰ ਫਿਕਰ ਹੈ, ਇੰਨਾ ਚੀਚੀ ਜਿੰਨਾ, ਤਾਂ ਚਾਹੇ ਉਹ ਮੁੱਖ ਮੰਤਰੀ ਮੇਰੀ ਕੋਈ ਇਹ ਵੀਡੀਓ ਦੇਖ ਲਵੇ, ਚਾਹੇ ਕੋਈ ਚੀਫ ਸੈਕਟਰੀ, ਚਾਹੇ ਕੋਈ ਡੀਜੀਪੀ ਜਾਂ ਸਾਡੇ ਜ਼ਿਲ੍ਹੇ ਦਾ ਐਸਐਸਪੀ ਤੇ ਜਾਂ ਪੁਲਿਸ ਵਾਲੇ, ਇੰਨਾ ਕਹਿਰ ਮਤ ਢਾਓ। ਜੇ ਤੁਹਾਡੇ ਵਿੱਚ ਕੋਈ ਮਾੜੀ ਜਿਹੀ ਬਕਾਇਆ ਇਨਸਾਨੀਅਤ ਹੈ ਤਾਂ ਮੈਂ ਮੰਗ ਕਰੂੰਗਾ ਕਿ ਇਹਨਾਂ ਦੋਨਾਂ ਨਿਰਦੋਸ਼ ਵਿਅਕਤੀਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਇਹ ਪਰਚਾ ਰੱਦ ਕੀਤਾ ਜਾਵੇ, ਕਿਉਂਕਿ ਇਹ ਸਮਾਂ ਤਾਂ ਅੱਜ ਤੁਹਾਡਾ, ਤੁਹਾਨੂੰ ਲੱਗਦਾ ਕਿ ਬੜਾ ਵੱਡਾ ਸਮਾਂ ਤੁਹਾਡਾ, ਇਹ ਸਮਾਂ ਸਦਾ ਕਦੀ ਕਿਸੇ ਦਾ ਨਹੀਂ ਰਿਹਾ। ਇੱਥੇ ਵੱਡੇ ਵੱਡੇ ਬਾਦਸ਼ਾਹ ਨਹੀਂ ਲੱਭੇ ਕਦੀ ਤਾਈਂ, ਬੜੇ ਵੱਡੇ ਵੱਡੇ ਆਪਣੇ ਆਪ ਨੂੰ ਅਹ, ਕੀ ਕਹਿੰਦੇ ਆ ਕਿ ਮੁੱਖ ਮੰਤਰੀ ਕਹਿੰਦੇ ਸੀ, ਉਹ ਨਹੀਂ ਲੱਭੇ। ਸਮਾਂ ਤਾਂ ਬਦਲਣਾ ਹੀ ਆ। ਅਸੀਂ ਤਾਂ ਕਰਾਂਗੇ ਸੌ ਪਰਸੈਂਟ ਜਸਟਿਸ। ਆ ਜੋ ਕੁਝ ਸਾਡੇ ਨਾਲ ਹੋਇਆ, ਕੱਲੇ ਕੱਲੇ ਪਰਚੇ ਦਾ ਹਿਸਾਬ ਦੇਣਾ ਪਵੇਗਾ ਜਿਨ੍ਹਾਂ ਲੋਕਾਂ ਨੇ ਪਰਚੇ ਦਰਜ ਕੀਤੇ। ਮਤ ਸਮਝਣਾ ਕਿ ਅਸੀਂ ਭੁੱਲ ਜਾਵਾਂਗੇ, ਮਤ ਸਮਝਣਾ ਕਿ ਇਹਦੀ ਕੋਈ ਅਕਾਊਂਟੇਬਿਲਿਟੀ ਨਹੀਂ ਹੋਊਗੀ। ਅੱਜ ਕਰ ਲਓ ਤੁਸੀਂ ਜੇ ਤੁਹਾਡੀਆਂ ਮਨਮਾਨੀਆਂ ਆ ਰਹੀਆਂ ਨੇ।